ਆ ਤੇ ਇਹ ਉਹਦੀ ਵਾਈਫ ਆ ਤੇ ਉਹ ਰਿਲੇਸ਼ਨ ਆ ਜਿਸ ਤਰ੍ਹਾਂ ਤੇ ਹੁਣ ਕੰਟੀਨਿਊ ਜਸਮੀਨ ਹੋਣੀ ਜਿਮ ਆ। ਪੰਜਾਬੀ ਪੰਜਾਬੀ ਦੇ ਵਿੱਚ ਕੀ ਕੀ ਕਹਿੰਦੇ ਆ?
ਵਾਟਰ ਨੂੰ ਕੀ ਕਹਿੰਦੇ? ਵਾਟਰ
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਿੱਖਿਆ।
ਅਹ, ਤੁਸੀਂ ਕੀ ਕਰ ਰਹੇ ਹੋ?
ਚਾਰ।
ਚਾਰสี่
ਸੀ ਲੰਘ ਜਾਣੇ ਆ।
ਹੁਣੇ ਦੋ ਸੁਣਾ ਦਿਓ ਭਾਈ, ਇੱਕ ਤੇ ਦੋ ਦਾ ਦੱਸ ਦਿਓ ਕੀ ਕਹਿੰਦੇ, ਇੱਕ ਨੂੰ ਕੀ ਕਹਿੰਦੇ?
ਹਾਂ, ਦੀ ਕੋਈ ਵਾਈਫ ਬਣਦੀ ਆ, ਕਿਸੇ ਦਾ ਕੋਈ ਚੇਲਾ ਪੈਂਦਾ ਵਾ, ਇਸ ਕਰਕੇ ਇਹ ਜਾਤਾਂ ਪਾਤਾਂ ਦੇ ਵਿੱਚ ਨਹੀਂ ਪੈਣਾ।
ਨਹੀਂ।
ਮੂੰਗੀ ਮਸਰਾ ਕੀ ਦਾਲ।
ถั่วเหลือง
Hello Nimrat, I like ਤੂੰ ਹੈਲੋ ਲਾ। ਹੁਣ ਤੁਹਾਨੂੰ ਵੀ ਬਾਹਰ ਜਾਣਾ ਪਿਆ, ਤੁਹਾਨੂੰ ਇਹ ਚੀਜ਼ਾਂ ਦੀ ਲੋੜ ਪੈਣੀ ਹੈ ਮੁੜ ਕੇ, ਨਹੀਂ ਤੇ ਮੇਰੇ ਵਰਗੂ ਬਹੂ ਬਹੂ ਕਰਦੇ ਰਹੋ ਉੱਥੇ ਜਾ ਕੇ। ਤੇ ਨਿਮਰਤ ਸਾਡਾ ਕਹਿੰਦਾ ਵਾ ਵੀ ਬਾਰਗੇਨਿੰਗ ਹੁੰਦਾ, ਬਾਰਗੇਨਿੰਗ ਹੁੰਦਾ ਵਾ।
ਬਾਰ।
ਸਾਗ ਹੋ ਗਿਆ ਅੱਜ ਦੀ, ਸੈਲਡ ਹੋ ਗਿਆ, ਦਾਲ ਹੋ ਗਈ। ਮੈਂ ਜਦੋਂ ਫੋਰਨ ਗਿਆ ਨਾ, ਤੁਹਾਨੂੰ ਪਤਾ ਮੈਨੂੰ ਫੋਟੋ ਦਾ ਬਹੁਤ ਸ਼ੌਂਕ ਹੁੰਦਾ ਸੀ। ਹਰ ਹਰ ਬੰਦਾ ਪਲੱਸ ਟੂ ਕਰਕੇ ਬਾਹਰ ਜਾਣ ਡਿਆ। ਸਾਡੇ ਕੈਮਰਾਮੈਨ ਦਾ ਵੀ ਕੇਵਲ ਮਾਈਂਡ ਨਾ ਫ੍ਰੀ ਹੋਵੇ ਤੇ ਇਹ ਵੀ ਨਹੀਂ ਐਕਸਲ ਲਾਉਂਦਾ। ਨੂੰ ਕਰਮ ਤੇ ਕਰਮ ਨੂੰ ਧਰਮ ਸਮਝਦੇ ਆ।
ਹਾਂਜੀ ਹਾਂਜੀ।
ਓਕੇ ਓਕੇ
ਕੰਮ ਦੇ ਟਾਈਮ ਤੇ ਕੋਈ ਉਹ ਇੱਧਰ ਉੱਧਰ ਦੀਆਂ ਗੱਲਾਂ ਨਹੀਂ ਕਰਦਾ ਸਿਰਫ।
When you know teacher is everything.
ਸਾਰਿਆਂ ਦਾ ਸਾਰਿਆਂ ਦਾ ਧੰਨਵਾਦ।
ขอบคุณค่ะ
ਸਾਰੇ
Uh, please guys, don't forget to watch our video and subscribe, comment and share.
ਓ
Thank you.
ਅੱਜ ਦੇ ਵਲੌਗ ਦੇ ਵਿੱਚ ਜੋ ਰਿਲੇਸ਼ਨ ਸਾਡੇ ਜਸਪ੍ਰੀਤ ਦੇ ਨਾਲ ਹੈਗੇ ਆ ਤੇ ਇਹ ਉਹਦੀ ਵਾਈਫ ਆ ਤੇ ਉਹ ਰਿਲੇਸ਼ਨ ਆ ਜਿਸ ਤਰ੍ਹਾਂ ਮੈਨੂੰ ਇਹ ਨਜ਼ਰ ਆਉਂਦਾ, ਇਸ ਤਰ੍ਹਾਂ ਹੀ ਸਾਨੂੰ ਜੈਸਮੀਨ ਦੇ ਵਿੱਚ ਜਸਪ੍ਰੀਤ ਨਜ਼ਰ ਆਉਂਦਾ ਵਾ। ਆਪਾਂ ਇੱਕ ਦੋ ਤਿੰਨ ਮਸ਼ੀਨਾਂ ਬਣਾਈਆਂ ਵਾ ਜਿਹੜੀਆਂ ਸਾਡੀ ਜਸਪ੍ਰੀਤ ਨੂੰ ਆ ਰਹੀਆਂ। ਥਾਈ ਦੀ ਲੈਗ ਪ੍ਰੈਸ ਬਣਾਈ ਆ, ਇੱਕ ਚੀਜ਼ਾਂ ਹੋਰ ਬਣਾਈਆਂ ਵਾ। ਇਸ ਕਰਕੇ ਕੁੜੀਆਂ ਨੂੰ ਮੈਂ ਬੇਨਤੀ ਕਰਦਾ ਵਾਂ, ਠੰਡ ਛੱਡੋ, ਰਜਾਈਆਂ ਨੂੰ ਪਰਾਂ ਚੁੱਕ ਕੇ ਮਾਰੋ ਤੇ ਸਵੇਰੇ ਜਿਮ ਆਓ ਡੇਲੀ। ਨਾਲ ਆਪਾਂ ਐਰੋਬਿਕਸ, ਭੰਗੜਾ, ਸਾਰੀਆਂ ਕਲਾਸਾਂ ਸਟਾਰਟ ਕਰ ਦਿੰਦੇ ਆ। ਤੇ ਹੁਣ ਕੰਟੀਨਿਊ ਜਸਮੀਨ ਹੋਣੀ ਜਿਮ ਆ। ਤੇ ਤੁਸੀਂ ਕੋਈ ਤੁਹਾਨੂੰ ਪੰਜਾਬੀ ਦਾ ਵਰਡ, ਤੁਹਾਨੂੰ ਇੱਕ ਸਾਲ ਹੋ ਗਿਆ ਵਾ, ਪੰਜਾਬੀ ਦੇ ਵਿੱਚ ਕੋਈ ਵਰਡ ਸਿੱਖੇ ਤੁਸੀਂ ਲਰਨ, ਜਿਸ ਤਰ੍ਹਾਂ ਕੋਈ ਉਹ ਆਪਣਾ ਦੱਸ, ਪੰਜਾਬੀ ਬੋਲ ਕੇ ਦੱਸੋ, ਪੰਜਾਬੀ ਪੰਜਾਬੀ ਦੇ ਵਿੱਚ ਕੀ ਕੀ ਕਹਿੰਦੇ ਆ?
ਵਾਟਰ ਨੂੰ ਕੀ ਕਹਿੰਦੇ?
In Punjabi, whatever
water ਨੂੰ?
ਅੱਛਾ ਅੱਛਾ ਲਾਈਕ ਸਤਿ ਸ੍ਰੀ ਅਕਾਲ ਜੀ।
you know.
ਸਤਿ ਸ੍ਰੀ ਅਕਾਲ ਸਿੱਖਿਆ।
ਅਹ, ਤੁਸੀਂ ਕੀ ਕਰ ਰਹੇ ਹੋ?
How are you ਕਹਿੰਦੇ ਨੂੰ। ਮੈਂ ਅੰਗਰੇਜ਼ੀ ਕਰਦਾ ਨਾ,
ਅੱਛਾ।
ਅਹ, ਤੁਸੀਂ ਕੀ ਕਰ ਰਹੇ ਹੋ?
ਬੀਏ ਕੀਤੀ ਆ।
ਤੁਸੀਂ ਕੀ ਹਾਲ ਚਾਲ?
ਹਾਂ, ਤੁਹਾਡਾ ਕੀ ਹਾਲ ਚਾਲ ਆ? Are you fine?
Are you fine?
ਹਾਂ,
ਅਹ, ਸਾਰੇ ਵਧੀਆ, ਸਾਰੇ ਠੀਕ ਹੈ? ਇਹ ਵਾਲਾ ਇਹ ਵਾਲਾ।
ਇਹ ਵਾਲਾ, ਇਹ ਵਾਲਾ ਬਹੁਤ ਵੱਡ ਸਿੱਖ ਲਿਆ।
ਹਾਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ।
ਹੋਰ ਦਸ ਤੱਕ ਸਿੱਖ ਲਿਆ।
ਬਸ ਦਾ ਦਸ।
ਓਕੇ, ਇਹ ਉੱਥੇ ਵਨ ਨੂੰ ਕੀ ਕਹਿੰਦੇ ਆ?
ਇੱਕ।
ਇੱਕ ਨਹੀਂ
ਹਾਂਜੀ,
In Thai.
ਨਹੀਂ, ਇਨ ਥਾਈਲੈਂਡ
ਅੱਛਾ, ਇਨ ਥਾਈหนึ่ง หนึ่ง สอง สอง สาม ਹਾਂਜੀ।
ਹੈ ਨੌ, ਦੋ ਨੂੰ สอง, ਤਿੰਨ ਨੂੰ สาม। ਓਕੇ।
เอ่อ ਚਾਰสี่
ਚਾਰ।
สี่ C for cat, okay.
สี่ เอ่อਪੰਜห้า ห้าไหนห้า ਹਾਂਜੀ ਛੇหก
ਹਾਂ। ਨਹੀਂ ਨਹੀਂ, ਪੰਜ ਹੀ ਬੜੇ ਹਨ ਤੇ ਚੇਤੇ ਭੁੱਲ ਜਾਣਾ ਨੇ, ਇਹਦੇ ਉੱਤੇ ਲੰਘ ਜਾਣੇ ਆ।
ਦੋ ਨਹੀਂ ਯਾਦ ਹੋਣੇ। ਦੋ ਸੁਣਾ ਦਿਓ ਭਾਜੀ, ਇੱਕ ਤੇ ਦੋ ਦਾ ਦੱਸ ਦੋ ਕੀ ਕਹਿੰਦੇ, ਇੱਕ ਨੂੰ ਕੀ ਕਹਿੰਦੇ?
ਹਾਂ।
ਨਹੀਂ।
See, in in Thailand na, they whenever they going to laugh, they don't use the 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 word H A H A. They use the number
ਅੱਛਾ,
Five five.
sometimes triple five, double five mean ha ha ha, mean laughing.
Laughing.
ਹਾਂਜੀ।
ਮਤਲਬ ਵੀ ਜਿੱਦਾਂ ਆਪਾਂ ਇਮੋਜੀ ਸੈਂਡ ਕਰ ਦਿੰਦੇ ਆ ਨਾ ਲਾਫਿੰਗ ਕਰਨ ਵੇਲੇ, ਉੱਥੇ ਇਮੋਜੀ ਨਹੀਂ ਸੈਂਡ ਕਰਦੇ, ਉਹ ਵਰਡ ਯੂਜ਼ ਕਰ ਦਿੰਦੇ ਨੰਬਰ ਪੰਜ ਨੂੰ।
ਹੂੰ
ਪੰਜ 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 ਚਾਰ ਵਾਰੀ ਪੰਜ ਵਾਰੀ ਟਾਈਪ ਕਰਨ ਦਾ ਮਤਲਬ ਹੁੰਦਾ ਵੀ ਹੱਸਣਾ, ਲਾਫਿੰਗ।
Mean laugh.
ਓਕੇ ਓਕੇ।
ਹਾਂਜੀ।
ਹਾਂ, ਚੈਟਿੰਗ 'ਚ।
ਬਾਕੀ ਗੱਲ ਵੀਰੋ ਇਦਾਂ ਹੀ ਆ, ਵੇਖੋ ਕਿਸੇ ਦਾ ਕੋਈ ਦੋਸਤ ਬਣਦਾ, ਕਿਸੇ ਦੀ ਕੋਈ ਵਾਈਫ ਬਣਦੀ ਆ, ਕਿਸੇ ਦਾ ਕੋਈ ਚੇਲਾ ਪੈਂਦਾ ਵਾ। ਜਿਹੜੇ ਪਿਆਰ ਤੇ ਮੋਹ ਦੇ ਵਿੱਚ ਬੜਾ ਫਰਕ ਹੁੰਦਾ ਵਾ। ਜਿਹੜਾ ਮੋਹ ਹੁੰਦਾ ਨਾ, ਇਹ ਇੱਕ ਟੈਂਪਰੇਰੀ ਹੁੰਦਾ, ਤੇ ਜਿਹੜਾ ਪਿਆਰ ਹੁੰਦਾ ਨਾ, ਕਦੀ ਨਹੀਂ ਮਿਟਦਾ, ਉਹ ਭਾਵੇਂ ਤੁਹਾਡੀ ਵਾਈਫ ਆ, ਕੋਈ ਵੀ ਆ। ਇਸ ਕਰਕੇ ਜਿੱਥੇ ਤੁਹਾਡੀ ਦੋਵਾਂ ਜਣਾਂ ਦੀ ਸੋਚ, ਵਿਚਾਰ ਤੇ ਸਮਝ ਉਹ ਇੱਕ ਹੋ ਗਈ ਨਾ, ਫਿਰ ਕੋਈ ਪ੍ਰੋਬਲਮ ਨਹੀਂ ਹੈਗੀ। ਹੁਣ ਕਈਆਂ ਨੂੰ ਹੁੰਦਾ ਵਾ ਕਿ ਨਹੀਂ ਯਾਰ, ਆਪਾਂ ਆਪਣੀ ਕਾਸਟ ਵਿੱਚ ਵਿਆਹ ਕਰਨਾ, ਆਪਾਂ ਆਪਣੀ ਜਾਤ ਵਿੱਚ ਜਾਣਾ, ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ।
ਹੂੰ।
ਇਸ ਕਰਕੇ ਇਹ ਜਾਤਾਂ ਪਾਤਾਂ ਦੇ ਵਿੱਚ ਨਹੀਂ ਪੈਣਾ। ਮੈਂ ਇੱਕੋ ਗੱਲ ਕਹਿਣਾ ਨਾ ਵਾ ਕਿ ਹਰ ਇਨਸਾਨ ਨੂੰ ਆਪਣੇ ਅੰਦਰ ਇਨਸਾਨੀਅਤ ਵੇਖਣੀ ਚਾਹੀਦੀ ਆ। ਬਾਕੀ ਤੁਹਾਨੂੰ ਨਵੀਆਂ ਨਵੀਆਂ ਐਕਸਰਸਾਈਜ਼ਾਂ, ਨਵੇਂ ਨਵੇਂ ਵਲੌਗ ਵੀ ਆਪਾਂ ਇਹਨਾਂ ਨਾਲ ਪਾਵਾਂਗੇ, ਕਿਉਂਕਿ ਜਿਹੜਾ ਛੇ ਮਹੀਨਿਆਂ ਦਾ ਪੂਰਾ ਖਾਣਾ ਨਾ, ਮੇਰੀ ਕੋਸ਼ਿਸ਼ ਹੈਗੀ ਵੀ ਉਹ ਵੀਹਾਂ ਦਿਨਾਂ 'ਚ ਪੂਰਾ ਕਰਨਾ। ਡੇਲੀ ਇੱਕ ਦੋ ਵੀਡੀਓ ਜਿਹੜੀ ਆਇਆ ਕਰਨਗੇ ਨਵੇਂ ਵਲੌਗਾਂ ਦੇ ਵਿੱਚ। ਤੇ ਸਬਜ਼ੀ ਦੇ ਵਿੱਚ ਜਿਸ ਤਰ੍ਹਾਂ ਮੂੰਗੀ ਮਸਰਾ ਕੀ ਦਾਲ, ਉਸਕੋ क्या बोलते हैं? दाल, येलो दाल।
ਅੱਛਾ, ਦਾਲถั่วเหลือง
ਤੂੰ ਹਾਂਜੀ, ਬਹੁਤ ਹੀ ਔਖੀ ਭਾਸ਼ਾ।
ถั่วเหลือง ถั่วเหลือง
ਹਾਂਜੀ,
ਤੂੰ ਲਿਆਂਗ।
เหลือง mean yellow.
ਤੂੰ ਆਲੂ ਆਲੂ
อ่า ถั่ว mean peas.
ਅੱਜ ਆਹੀ ਬਣਾਓ ਘਰੇ ਭਾਜੀ।
ถั่วเหลือง
ਕਰਾਂ ਫੋਨ ਕਰ।
ถั่วเหลือง
Hello Nimrat, I like ਤੂੰ ਆਲੂ ਲਾ। ਬੜੀ ਔਖੀ ਭਾਸ਼ਾ ਹੈ, ਦਾਲ ਨਹੀਂ ਕੋ ਸਮਝ ਆ ਰਹੀ, ਬੜਾ ਟਫ ਕੰਮ ਹੈ ਦਾਲ।
ਮੈਂ ਵੀ ਬਹੁਤ ਹੋ ਗਈ ਹੈ।
ਅੱਛਾ, ਹੋਰ ਮੇਨ ਸਾਗ, ਸਾਗ
ਸਾਗเอ่อผักกาด ผักพีผักกาด ਹਾਂਜੀ।
ਫੱਕਾ ਫੱਕਾ। ਚਲੋ ਤੁਹਾਨੂੰ ਹੋਰ ਪੰਜ ਛੇ ਚੀਜ਼ਾਂ ਆਪਾਂ ਸਮਝਾਉਂਦੇ ਆ। ਕੱਲ ਨੂੰ ਤੁਹਾਨੂੰ ਵੀ ਬਾਹਰ ਜਾਣਾ ਪਿਆ, ਤੁਹਾਨੂੰ ਇਹ ਚੀਜ਼ਾਂ ਦੀ ਲੋੜ ਪੈਣੀ ਹੈ ਮੁੜ ਕੇ, ਨਹੀਂ ਤੇ ਮੇਰੇ ਵਰਗੂ ਬਹੂ ਬਹੂ ਕਰਦੇ ਰਹੋ ਉੱਥੇ ਜਾ ਕੇ, ਕਿਉਂਕਿ ਨਾ ਬਾਹਰ ਇੰਗਲਿਸ਼ ਭਾਸ਼ਾ ਵੀ ਬੜੀ ਘੱਟ ਚੱਲਦੀ ਆ, ਉਹਨਾਂ ਦੀ ਭਾਸ਼ਾ ਨਹੀਂ ਸ਼ਰਮ ਆਉਂਦੀ ਜਿੱਧਰੋਂ ਜੋ।
ਉਹ ਹਾਂਜੀ।
ਇਸ ਕਰਕੇ ਸਾਰੀਆਂ ਚੀਜ਼ਾਂ ਦੀ ਆਪਾਂ ਨੂੰ ਨੌਲੇਜ ਹੋਣੀ ਚਾਹੀਦੀ ਆ। ਸਾਗ ਤੁਹਾਨੂੰ ਦੱਸਤਾ, ਮੈਨੂੰ ਫੇਰ ਭੁੱਲ ਗਿਆ ਜੇ। ਤੇ ਦਾਲ ਕੀ ਕਹਿੰਦੀ ਤੂੰ ਦੱਸ?
ਫਾਕਵਾਟ।
ਫਕਵਾਨ ਦਾਲ, ਉਹ ਗਲਤ ਬੋਲ ਗਿਆ, ਫੱਕਾ ਦਾਲ, ਦਾਲ ਦਾਲ ਤੇ ਸਾਗ ਹੋ ਗਿਆ ਪੱਕਾ, ਓਕੇ।
ผัก กาด ผักกาด yes. ผักก
ਤੇ ਸੈਲਡ ਨੂੰ ਕੀ ਬੋਲਦੇ? ਸੈਲਡ ਵੀ ਖਾਂਦੇ ਆਪਾਂ।
Salad also we call salad.
Same same.
ਹਾਂਜੀ, same same.
Salad ਨੂੰ ਆਪਾਂ ਸਲਾਦ ਹੀ ਬੋਲਦੇ ਆ।
ਚਲੋ ਸਲਾਦ ਖਾ ਸਕਦੇ ਜਾ ਕੇ, ਥਾਈਲੈਂਡ ਜਾ ਕੇ ਸਲਾਦ ਖਾ ਸਕਦੇ ਸੀ।
ਹੈ,
Salad.
Salad, I like salad ਨਾ।
ਹਾਂ।
ਹਾਂ, ਉੱਥੇ ਮੈਨੂੰ ਨਾਲ ਆਉਂਦੀ ਹੋਵੇ ਨਾ, ਮੈਂ ਮੈਂ ਵੀ ਭੁੱਲ ਜਾਣਾ ਰਸਤੇ। ਬਾਹਰ ਜਾ ਕੇ ਪਤਾ ਹੁੰਦਾ ਨਾ ਕਿ ਜ਼ਿੰਮੇਵਾਰੀ ਪੈ ਗਈ ਆ। ਬਾਹਰ ਜਾ ਕੇ ਦੋ ਤਿੰਨ ਚੀਜ਼ਾਂ ਜਿਸ ਤਰ੍ਹਾਂ ਮੇਨ ਆ, ਜੇ ਤੁਸੀਂ ਸ਼ਾਪਿੰਗ ਕਰਨੀ ਆ, "Hello, hi, how are you?"
ਹੂੰ
ਉਹਨੇ ਕਹਿਣਾ ਫਾਈਨ। ਬਸ ਜੇ ਤੁਹਾਨੂੰ ਚੀਜ਼ ਪਸੰਦ ਆਈ ਆ, ਮੈਂ ਇੱਕੋ ਹੀ ਘੋਟਾ ਲਾਇਆ, "How much is this price?"
ਹੂੰ
ਕਿੰਨੇ ਦੀ ਆ? ਮੈਂ ਕਹਿਣਾ ਇੰਨੇ ਲੈ। ਨੋ ਬਾਰਕਿੰਗ। ਅੱਗੇ ਵੇਖੋ, ਮੈਂ ਕਹਿਣਾ ਉਹ ਕਹਿੰਦਾ ਨਾ ਬਾਰਕਿੰਗ, ਤੇ ਨਿਮਰਤ ਸਾਡਾ ਕਹਿੰਦਾ ਵਾ ਵੀ ਬਾਰਕਿੰਗ ਨਹੀਂ ਹੁੰਦਾ, ਬਾਰਗੇਨਿੰਗ ਹੁੰਦਾ ਵਾ।
ਬਾਰਗੇਨਿੰਗ।
ਤੇ ਹੁਣ ਪਤਾ ਲੱਗਾ ਬਾਰਗੇਨਿੰਗ।
ਹੋ ਬੱਲੇ।
ਸਾਲੇ ਬੀਏ ਬੜੇ ਚਿਰ ਦੀ ਕੀਤੀ ਆ। ਬਾਕੀ ਸਰਦਾਰ ਜੀ ਬੜੇ ਕਾਲਜ ਗਏ ਆ, ਕੈਮਰਾਮੈਨ।
ਉਦੋਂ ਉਹੀ ਕਹਿੰਦੇ ਸੀ ਭਾਈ।
ਹਾਂ, ਇਹਨਾਂ ਦੇ ਫਾਦਰ ਸਾਹਿਬ ਨੇ ਹਰ ਚੀਜ਼ ਟਰਾਈ ਕੀਤੀ ਆ ਵੀ ਇਹਨਾਂ ਨੂੰ ਵੱਧ ਤੋਂ ਵੱਧ ਪੜ੍ਹਾਉਣ ਦੀ। ਵੱਖਰੀ ਗੱਲ ਆ ਵੀ ਇਹਨਾਂ ਐਮਏ ਕਰ ਲਈ ਆ, ਪਰ ਕੀਤੀ ਐਵੇਂ ਹੀ ਆ। ਸਾਗ ਹੋ ਗਿਆ ਅੱਜ ਦੀ, ਸੈਲਡ ਹੋ ਗਿਆ, ਦਾਲ ਹੋ ਗਈ ਤੇ ਪਾਣੀ ਪਾਣੀ ਪਾਣੀ, ਵਾਟਰ।
น้ำดื่ม ชาวช
ਨਾਮ ਦਿਲਮ ਨਾ, ਓਕੇ, ਨਾਮ ਦਿਲਮ।
น้ำ ดื่ม
ਤੇ ਜਿੱਦਾਂ ਆਪਾਂ ਸਵੇਰੇ ਉੱਠ ਕੇ ਕਹਿੰਦੇ ਗੁੱਡ ਮਾਰਨਿੰਗ।
สวัสดีตอนเช้า สวัสดีตอนเช้า เอ อ
ਨਹੀਂ, ਇਹ ਉੱਪਰੋਂ ਲੰਘ ਗਿਆ।
สวัสดีตอนเช้า
ਗੁੱਡ ਨਾਈਟ ਦਾ ਗੁੱਡ ਨਾਈਟ।
Good night. ราตรีสวัสดิ์ ราตรี midnight.
ਰਾ-
ਰਾਤੀ,
ราตรี
ਜਿੱਦਾਂ
ਜਿੱਦਾਂ ਆਪਾਂ ਕਹਿੰਦੇ
night.
Hindi ਦਾ ਵਰਡ ਹੈ ਨਾ
ਰਾਤ ਪੈ ਗਈ ਆ।
ค่ะ
ਰਾਤਰੀ।
ਇਹਨਾਂ ਨੂੰ ਆ ਗਈ ਕਿ ਥਾਈਲੈਂਡ?
ਹਾਂ,
Oh, Thai
ਇਹਨੂੰ ਕਿੱਥੋਂ ਆਉਣੀ ਥਾਈ?
ਐ ਐ ਸੁਣਾਣਗੇ ਹੁਣ।
Thai words นะ
ਨਹੀਂ, ਆਪਾਂ ਨੂੰ ਥੋੜੇ ਬਹੁਤੇ ਵਰਡ ਪਤਾ, ਸਵਾਦੀ ਕਾ
ਚਲੋ ਦੱਸੋ ਆਪਣਾ ਪੋਸਟ ਜਿਹੜੇ ਤੁਹਾਨੂੰ ਪਤਾ, ਦੱਸ ਦਿਓ, ਸਟਾਈਲ ਲਾ ਲਓ ਮਾੜਿਆ ਲਾਈਟ ਜਿਹਾ।
ਇੰਨੇ ਕੇ ਪਤਾ ਕਿ ਜਿੱਦਾਂ thank you ਕਹਿਣਾ ਹੋਵੇ ਤੇ ਉਹਨੂੰ ਕਹਿੰਦੇ ขอบคุณครับ ਤੇ
ਓਕੇ।
How are you?
สวัสดี ครับ ਨੂੰ how are you, สวัสดีครับ ਤੇ ਜੇ ਅਗਲਾ ਕਹਿੰਦਾ ਵੀ ਮੈਂ ਠੀਕ ਹਾਂ, สวัสดีไหมครับ How are you?
สบาย How are you?
ਬਸ ਇੰਨੇ ਕੀ ਪਤਾ ਹੈ।
ਉਹ ਨਾਲ ਨਾਲ ਐਕਸ਼ਨ ਵੀ ਕਰੋ ਐ ਕਰਕੇ, ਨਾਲ ਨਾਲ ਉਹ ਵੀ ਕਰ ਦਿੰਦੇ।
ਉਹ ਐਂ ਹੀ ਕਰਦੇ ਬਸ, สวัสดี ครับ
สวัสดี ครับ สวัสดีค่ะ ก็
ਵੇਖੋ, ਸਭ ਤੋਂ ਪਹਿਲਾਂ ਜਦੋਂ ਫੋਰਨ ਗਿਆ ਨਾ, ਤੁਹਾਨੂੰ ਪਤਾ ਮੈਨੂੰ ਫੋਟੋ ਦਾ ਬਹੁਤ ਸ਼ੌਂਕ ਹੁੰਦਾ ਸੀ। ਵੱਖਰੀ ਗੱਲ ਕਿ ਹੁਣ ਮੈਨੂੰ ਵੀਡੀਓ ਦਾ ਬੜਾ ਸ਼ੌਂਕ ਆ। ਮੈਂ ਏਅਰਪੋਰਟ ਤੇ ਉਤਰਿਆ ਤੇ ਮੈਂ ਸੈਂਡੋ ਪਾਈ ਤੇ ਮੈਨੂੰ ਕਿ ਮੈਂ ਉਹ ਸਾਹਮਣੇ ਮੂਰਤੀ ਨਾਲ ਫੋਟੋ ਖਿਚਾਵਾਂ। ਉਧਰ ਇੱਕ ਗੋਰਾ ਆ ਰਿਹਾ ਸੀ। ਮੈਂ ਐਂ ਕਰਕੇ ਉਧਰ ਨੂੰ ਐ ਮੂੰਹ ਚੁੱਕਿਆ। ਪਹਿਲੀ ਵਾਰੀ ਗਿਆ, ਮੈਨੂੰ ਏਅਰਪੋਰਟ ਹੀ ਬੜਾ ਵਧੀਆ ਲੱਗਣ ਡਿਆ ਸੀ। ਮੈਂ ਉਹਦੇ ਕੜੱਚ ਕਰਦੇ ਐ ਵਿੱਚ ਵੱਜਾ।
ਹੂੰ
ਮੈਂ ਹਾਂ ਭੈ ਜੋ ਇਹਨੇ ਫੜ ਕੇ ਸਮਝੋ ਹੁਣ ਮੈਨੂੰ ਤਪਲਾਇਆ ਲੈ।
ਪੈ ਗਿਆ ਹੀ ਪੰਗਾ।
ਮੇਰੇ ਕੋਲ ਭੱਜਾ ਆਇਆ, ਕਹਿੰਦਾ, "Hello, hello, nice body, hello, hello, sorry, sorry." ਮੈਂ ਭੈਣ ਚੋ ਕੁੜੀ ਗਲਤੀ ਮੇਰੀ, ਮੋਢਾ ਮੈਂ ਮਾਰਿਆ, ਸਾਲਾ ਸੌਰੀ ਇਹ ਮੰਗਣ ਡਿਆ। ਕਿ ਮੈਂ ਇਹ ਕਿਹੜੇ ਦੇਸ਼ ਚ ਆ ਗਏ ਆ? ਕਹਿਣ ਦਾ ਭਾਵ excuse me, sorry, thank you, no problem, ਪੰਜ ਛੇ ਵਰਡ ਲੈ ਗਏ।
ਹੂੰ
ਤੇ ਵੇਖੋ, ਆਪਣਾ ਸਾਰਾ ਅੱਜ ਪੰਜਾਬ ਖਾਲੀ ਹੋ ਚੁੱਕਾ ਵਾ ਵੀ ਸਾਰਾ ਹਰ ਬੰਦਾ ਪਲੱਸ ਟੂ ਕਰਕੇ ਬਾਹਰ ਜਾਣ ਡਿਆ। ਅੰਮ੍ਰਿਤਸਰ ਕਾਲਜ ਖਾਲੀ, ਗਲੋਬਲ ਕਾਲਜ ਖਾਲੀ, ਬੀਟੈਕ, ਐਮਟੈਕ ਕੰਮ ਕੰਮ ਬੰਦ ਹੋ ਗਈ ਆ।
ਹੂੰ
ਹਰ ਬੱਚਾ ਪਲੱਸ ਟੂ ਕਰਕੇ ਬਾਹਰ ਜਾਣ ਡਿਆ। ਇਸ ਕਰਕੇ ਇਹ ਨਹੀਂ ਹੁੰਦਾ ਕਿ ਆਪਾਂ ਬਾਰਾਂ ਘੰਟੇ, ਅੱਠ ਘੰਟੇ ਪਾਠ ਹੀ ਕਰੀ ਜਾਣ ਡਏ ਆ ਜਾਂ ਇਦਾਂ ਕਰੀ ਜਾਣ ਡਏ ਆ। ਜਿੰਨੀ ਦੇਰ ਤੱਕ ਸੁਣਿਆ ਮੰਨਿਆ ਮਨ ਕੀਤਾ ਪਾਓ, ਅੰਤਰਗਤ ਤੀਰਥ ਮਲ ਨਾਓ।
ਠੀਕ ਹੈ।
ਆਪਣੇ ਆਪ ਤੇ ਲਾਗੂ ਕਰੋ। ਕੀ ਕਰੋ? ਬੈਰ ਵਿਰੋਧ, ਕਾਮ ਕ੍ਰੋਧ ਮੋਹ, ਝੂਠ ਵਿਕਾਰ ਮਹਾ ਲੋਹ ਉਤਰੋ। ਇਹ ਛੱਡਨੇ ਆ। ਇਸ ਕਰਕੇ ਹੀ ਬਾਹਰ ਦੇਸ਼ ਤਰੱਕੀ ਤੇ ਹੈਗਾ ਵਾ ਕਿ ਇਹ ਆਪਣੀ ਗਲਤੀ ਕਰਕੇ ਵੀ ਸੌਰੀ ਮੰਗਦੇ ਆ, ਮੁੱਛਾਂ ਮਰੋੜਦੇ ਆ, ਐਂ ਕਰਕੇ ਐ ਮੁੜ ਕੇ ਲੜਾਈ ਹੋ ਜਾਂਦੀ ਆ। ਇਸ ਕਰਕੇ ਥੋੜੀਆਂ ਅੱਜ ਹਾਸੀਆਂ ਖੇਡੀਆਂ ਸੀ, ਥੋੜੀਆਂ ਗੱਲਾਂ ਬਾਤਾਂ ਸੀ। ਹੁਣ ਨਵੀਆਂ ਨਵੀਆਂ ਤੁਹਾਨੂੰ ਜੈਸਮੀਨ ਦੀਆਂ ਵਰਕਆਊਟ, ਨਵੀਆਂ ਨਵੀਆਂ ਐਕਸਰਸਾਈਜ਼ਾਂ। ਬਾਕੀ ਛੇ ਮਹੀਨੇ ਉੱਥੇ ਰਹੀ ਆ, ਇਨ ਟੱਚ ਰਹੀ ਆ, ਕੋਚਿੰਗ ਕਾਜੀ ਵਾਰਤਾਲਾਪ ਪੂਰਾ ਸਾਡਾ ਚੱਲਦਾ ਰਿਹਾ ਵਾ। ਇਹ ਆ ਵੀ ਚਲੋ ਚਲੋ ਫੈਮਿਲੀ ਵਿੱਚ ਕੋਈ ਪ੍ਰੋਬਲਮ ਆ ਜੇ ਨਾ ਤੇ ਬੰਦੇ ਨੂੰ ਥੋੜਾ ਬੜਾ ਫਿਰ ਉਹ ਉਨੀ ਚੀਜ਼ ਨਹੀਂ ਹੁੰਦੀ ਕਿ ਜਿੰਨਾ ਆਪਾਂ ਕਰ ਪਾਉਂਦੇ ਆ, ਕਿਉਂਕਿ ਵਰਕਆਊਟ ਇੱਕ ਮਾਈਂਡ ਫ੍ਰੀ ਦੀ ਚੀਜ਼ ਆ। ਮਾਈਂਡ ਨਾ ਸਾਡੇ ਕੈਮਰਾਮੈਨ ਦਾ ਵੀ ਕਈ ਵੇਲੇ ਮਾਈਂਡ ਨਾ ਫ੍ਰੀ ਹੋਵੇ ਤੇ ਇਹ ਵੀ ਨਹੀਂ ਐਕਸਲ ਲਾਉਂਦਾ। ਤੇ ਦੱਸੋ ਤੁਸੀਂ ਹੁਣ ਕਿਹੜਾ ਵਰਡ ਸਿੱਖਿਆ, ਤੇਰਾ ਦਿਮਾਗ ਚੈੱਕ ਕਰੀਏ।
ਮੈਂ
ਹਾਂ, ਤੂੰ ਹੋਰ ਕਿਨੇ?
ਉਹ ਜਦੋਂ ਹਾ ਹਾ ਭੇਜਣਾ ਵਾ, ਤਿੰਨ ਵਾਰੀ ਪੰਜੇ ਲਿਖਦੇ ਨੇ।
ਠੀਕ ਹੈ। ਤੇ ਹੋਰ ਤੁਸੀਂ ਇਹਨੂੰ ਕਿਹਾ ਵੀ ਇੰਗਲਿਸ਼ ਕੀ ਪੁੱਛਿਆ, ਕੁਝ ਕਹਿਣਾ ਚਾਹੁੰਦੇ ਹੋ ਤੁਸੀਂ, ਕੁਝ ਹੋਰ ਕੋਈ ਇੰਗਲਿਸ਼ ਦੇ ਵਿੱਚ ਕੋਈ
You want to say something?
YouTube ਤੇ ਜਾਂ ਕੋਈ ਮੈਸੇਜ, ਨਿਊ ਮੈਸੇਜ ਸਾਡੇ ਆਡੀਅੰਸ ਨੂੰ ਕੋਈ new message?
ਸਾਡੇ ਦਰਸ਼ਕਾਂ ਨੂੰ।
You talk English ਨਾ, understand?
Hanji, Hanji understand.
ਜੇ ਮੈਂ ਜ਼ਿਆਦਾ ਅੰਗਰੇਜ਼ੀ ਬੋਲਦੀ, ਮੁੜ ਕੇ ਤੈਨੂੰ ਸਮਝ ਨਹੀਂ ਆਉਣੀ।
<laughs>
ਸਪੀਕ ਨਾ, speak, you speak
Hanji, so six, seven months I was in Thailand.
English, English, no problem.
So right now I just came back from Amritsar. So I, I was so glad to come back to Rana The Rock Gym again. And thanks to Paji, thanks to my coach Sabji, my Ustaji, my everything, my family. Uh, when I was in Thailand, uh, first I thought that I, I would be there for only two months. But since my mother conditions not going well, so I have to be there for quite long. So right now we are, I'm coming back. So I will do everything according to my coach Saab. Uh,
Thank you very much.
Thank you.
ਅੱਛਾ, ਇੱਕ ਦੋ ਤੁਹਾਨੂੰ ਕੁਐਸਚਨ ਮੈਂ ਹੋਰ ਕਰਾਂਗਾ। ਜਿਸ ਤਰ੍ਹਾਂ ਸਾਡੇ ਇੱਥੇ ਖਾਸ ਕਰਕੇ ਪੰਜਾਬ ਦੇ ਵਿੱਚ ਨਾ ਚੁਗਲੀ ਨਿੰਦਿਆ ਦੀ ਬੜੀ ਆਦਤ ਆ, ਭਾਵੇਂ ਉਹ ਬੰਦੇ ਆ ਤੇ ਭਾਵੇਂ ਉਹ ਬੁੜੀਆਂ ਵਾ। ਬੰਦਿਆਂ ਨੇ ਫੋਨ ਤੇ ਕਰ ਦੇਣੀ, ਚਵਾਤੀ ਲਾ ਦੇਣੀ ਆ, ਤੇ ਬੁੜੀਆਂ ਨੇ ਸਵੇਰੇ ਛੇ ਵਜੇ ਰੈਂਬੋ ਮਾਰਦੇ ਮਾਰਦੇ ਜਾਂ ਪੋਚਾ ਲਾਉਂਦੇ ਲਾਉਂਦੇ ਗਵਾਂਢਣਾਂ ਦੋਵਾਂ ਨੇ ਇਕੱਠੀਆਂ ਹੋ ਗਏ ਨਾ ਤੇ ਕੋਈ ਨਾ ਕੋਈ ਚਵਾਤੀ ਲਾ ਦੇਣੀ, ਤੇ ਉਹਨੂੰ ਕਹਿਣਾ ਮੈਂ ਤੇਰੇ ਨਾਲ ਗੱਲ ਕਰਨ ਲੱਗੀ ਹੂੰ, ਗਾਂਹ ਗੱਲ ਨਾ ਕਰੀ।
Gossip.
ਅੱਗੇ ਨਾ ਕਰੀ।
ਉਹਨੂੰ ਕਹਿਣਾ ਮੈਂ ਤੇਰੇ ਨਾਲ ਕਰਨ ਲੱਗੀ, ਗੱਲ ਨਿਕਲ ਗਈ। ਹੁਣ ਤੁਹਾਨੂੰ ਇਹ ਜੈਸਮੀਨ ਦੀ ਗੱਲ ਸਮਝ ਨਹੀਂ ਆਈ।
ਸਮਝ ਲੱਗੀ?
ਹੁਣ ਤੁਹਾਨੂੰ ਤੁਹਾਡੇ ਜਸਪ੍ਰੀਤ ਜੀ ਦੱਸਣਾ ਚਾਹੁੰਦਾ ਵੀ ਇਹਨੂੰ ਚੁਗਲੀ ਨਿੰਦਿਆ ਤੁਹਾਡੇ ਬਹੁਤ ਘੱਟ, ਮੈਂ ਜਿੰਨਾ ਕਿ ਮੈਂ ਫੋਰਨ ਘੁੰਮਿਆ।
ਨਹੀਂ, ਪੁੱਛ ਲਓ ਪਹਿਲਾਂ, ਸਮਝ ਲੱਗ ਗਈ ਹੋਵੇ।
Mean to say, Paji is talking about gossip. People here gossip so much each other. And what about in Thailand?
Uh,
ਮੁੜ ਕੇ ਪੰਜਾਬੀ ਦੱਸੂ ਜਲਦੀ ਕਰਕੇ, ਫਿਰ ਆਪਾਂ ਲਾਸਟ ਫਿਰ ਆਪਾਂ ਵਰਕਆਊਟ ਕਰਨਾ।
uh, actually, gossiping is everywhere in the world. <laughs> Oh, all over the world they are. But example, e-
no live ਨਾ ਉਹ।
Huh.
example, okay, I'm not mentioned to anyone else. So in Thailand, they do gossiping, but out of work another times. But in the work, if, if everyone into their job, into their work, like uh, we are coming to gym for our workout, doing work in gym, exercise,
Hmm.
ਵਧੀਆ।
we will gossip after exercise.
Hmm.
After exercise, Ask each other about everyday life basis. So <laughs> in India, <laughs> first come and gossip, and after that exercise.
ਹੂੰ
And
Okay okay, ਠੀਕ ਹੈ।
ਹੂੰ
ਹੁਣ ਤੁਹਾਨੂੰ ਪੰਜਾਬੀ, ਕਿਉਂਕਿ ਜਿਹੜੇ ਖਾਸ ਕਰਕੇ ਸਾਡੇ ਇਹਨਾਂ ਨੂੰ ਉੱਤੋਂ ਲੰਘ ਜਾਣਾ, ਹੁਣ ਤੁਹਾਨੂੰ ਕੋਚ ਸਾਹਿਬ ਥੋੜਾ ਸ਼ਾਰਟ 'ਚ ਪੰਜਾਬੀ ਸਮਝਾ ਦਿੰਦੇ ਆ। ਤੇ ਫਿਰ ਅੱਜ ਦਾ ਵਲੌਗ ਇਦਾਂ ਹੀ ਆ। ਫਿਰ ਆਪਾਂ ਤੁਹਾਨੂੰ ਪਰਸੋਂ ਚੌਥ ਇੱਕ ਨਵਾਂ ਵਲੌਗ ਐਕਸਰਸਾਈਜ਼ ਦੱਸਾਂਗੇ ਸਾਰਾ ਕੁੜੀਆਂ ਵਾਸਤੇ ਅਸੀਂ ਆ। ਉਹ ਜਸਪ੍ਰੀਤ ਤੁਹਾਨੂੰ ਪੰਜਾਬੀ ਵਿੱਚ, ਕਿਉਂਕਿ ਜੇ ਮੈਂ ਕਰਤੀ ਨਾ ਤੁਹਾਨੂੰ ਸਮਝ ਨਹੀਂ ਆਉਣੀ, ਇਹ ਦੱਸੂਗਾ। ਮੈਨੂੰ ਸਮਝ ਲੱਗੀ ਵੈਸੇ, ਰਾਜ ਨੂੰ ਵੀ ਲੱਗੀ।
ਉਹ ਕਹਿ ਰਹੇ ਆ ਕਿ ਚੁਗਲੀ
ਮੈਨੂੰ ਵੀ ਲੱਗੀ ਭਾਈ।
ਏ
ਨਿੰਦਿਆ, ਚੁਗਲੀ ਨਿੰਦਿਆ ਹਰ ਜਗ੍ਹਾ ਹੁੰਦੀ ਆ।
ਓਕੇ,
ਤੇ ਗੱਲ ਇਹ ਆ ਕਿ ਉੱਥੇ ਜੇ ਆਪ ਕਰਦੇ ਵੀ ਆ ਨਾ, ਪਰ ਕੰਮ ਦੇ ਟਾਈਮ ਤੇ ਸਿਰਫ ਕੰਮ ਹੀ ਕਰਦੇ ਆ। ਪਰ ਇੱਥੇ ਮੈਂ ਇਹ ਜ਼ਿਆਦਾ ਦੇਖਿਆ ਕਿ ਅਸੀਂ ਕੋਈ ਕੰਮ ਕਰਨ ਆ ਰਹੇ ਜਾਂ ਐਕਸਰਸਾਈਜ਼ ਲਾਉਣ ਆ ਰਹੇ, ਪਹਿਲਾਂ ਅਸੀਂ ਚੁਗਲੀਆਂ ਸ਼ੁਰੂ ਕਰ ਲੈਂਦੇ ਆ।
ਮਿਲ ਗਿਆ ਡਾਈਟ ਹੈ, ਸਾਡਾ ਪ੍ਰੀ ਵਰਕਆਊਟ ਆ।
ਪ੍ਰੀ ਵਰਕਆਊਟ।
ਹਾਂ, ਤੇ ਉਸ ਤੋਂ ਬਾਅਦ ਅਸੀਂ ਇਸ ਕਿਸੇ ਕੰਮ ਵੱਲ ਧਿਆਨ ਦਿੰਦੇ, ਜਦ ਕਿ ਪਹਿਲਾਂ ਜਿਹੜਾ ਕੰਮ ਕਰਨ ਆਏ ਆਪਾਂ ਉਹ ਕੰਮ ਕਰੀਏ, ਉਸ ਤੋਂ ਬਾਅਦ ਵੀ ਅਸੀਂ ਦੁਨੀਆਦਾਰੀ ਤੇ ਆਪਸੀਆਂ ਜੋ ਗੱਲਾਂ ਵਾ ਉਹ ਕਰ ਸਕਦੇ ਹਾਂ। ਇਹ ਗੱਲਾਂ ਬਾਅਦ 'ਚ ਵੀ ਹੋ ਸਕਦੀਆਂ, ਪਰ ਪਹਿਲਾਂ ਜਿਹੜਾ ਕੰਮ ਕਰਨਾ ਹੈ ਉਹ ਕਰੀਏ।
ਕੰਮ ਨੂੰ ਕਰਮ ਤੇ ਕਰਮ ਨੂੰ ਧਰਮ ਸਮਝਦੇ ਆ।
ਹਾਂਜੀ ਹਾਂਜੀ।
ਓਕੇ ਓਕੇ
ਕੰਮ ਦੇ ਟਾਈਮ ਤੇ ਕੋਈ ਉਹ ਇੱਧਰ ਉੱਧਰ ਦੀਆਂ ਗੱਲਾਂ ਨਹੀਂ ਕਰਨੀਆਂ, ਸਿਰਫ ਜਿਹੜਾ ਕੰਮ ਆ ਕੰਮ ਕਰਨਾ, ਉੱਥੇ ਫੋਕਸ ਕਰਨਾ।
ਓਕੇ ਓਕੇ, ਉੱਤੇ ਫੋਕਸ ਕਰਨਾ। ਬੜਾ ਵਧੀਆ ਮੈਸੇਜ ਹੈ ਵਿੱਚ ਮੈਨੂੰ ਸਾਰਿਆਂ ਨੂੰ, ਜਿਸ ਟਾਈਮ ਤੇ ਤੁਸੀਂ ਜਿਹੜਾ ਕੰਮ ਕਰਨਾ ਉੱਤੇ ਫੋਕਸ ਕਰੋ। ਤੇ ਬਾਕੀ ਉਹ ਕਹਿੰਦੇ ਵੀ ਰੇਸ਼ੋ ਸਾਰੇ ਚੱਲਦੀ ਆ, ਇਹ ਬੰਦੇ ਦੀ ਸੋਚ ਚਾਹੀਦੀ ਆ।
ਹੂੰ
ਇਹ ਚੁਗਲੀ ਨਿੰਦਿਆ ਚੱਲਦੀ ਰਹਿਣੀ ਆ। ਕਬੀਰ ਸਾਹਿਬ ਨੇ ਉਦੋਂ ਕਿਹਾ, ਲੋਕੋ ਮੋਕੋ ਨਿੰਦੋ, ਲੋਕੋ ਮੋਕ ਨਿੰਦੋ।
ਹੂੰ
ਠੀਕ ਆ, ਨਿੰਦਾ ਉਦੋਂ ਵੀ ਚੱਲਦੀ ਰਹੀ ਆ। ਇਹਨਾਂ ਤੁਹਾਡੇ ਪਾਪ ਧੁੱਪਦੇ ਆ, ਤੁਹਾਡੀ ਤਰੱਕੀ ਦਾ ਰਾਹ ਖੁੱਲਦਾ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਵਾਚਿੰਗ ਕਰੋ, ਸ਼ੇਅਰ ਕਰੋ। ਸਾਡੇ ਕੈਮਰਾਮੈਨ ਜੀ ਥੋੜ੍ਹੇ ਜਿਹੇ ਢਿੱਲੇ ਆ, ਬਹੁਤ ਟੈਨਸ਼ਨ 'ਚ ਲੱਗ ਰਹੇ ਆ ਹੁਣ, ਪਤਾ ਨਹੀਂ ਕੀ ਗੱਲ ਆ। ਪੁੱਛਦੇ ਇਹਨਾਂ ਨੂੰ ਗੱਲਾਂ ਬਾਤਾਂ ਹੈ। ਕੀ ਕੀ
ਉਹ ਥਾਈਲੈਂਡ 'ਚ ਵੀ ਕਹਿ ਦੇਣੇ ਕਰੀ, ਲਾਈਕ ਤੇ ਸਬਸਕ੍ਰਾਈਬ ਕਰੋ।
ਹੂੰ ਟਾਕ
ਓਕੇ, ਟਾਕ ਨਾ, you you ਸੇ ਨਾ
but I have one more thing to share.
ਹੂੰ share.
ਓ
I have one more thing to share. Can I?
ਇੱਕ ਗੱਲ ਕਹਿੰਦੀ ਹੋਰ ਮੈਂ ਸ਼ੇਅਰ ਕਰਨਾ ਚਾਹੁੰਦੀ ਹਾਂ।
ਕਰੋ ਜਿੰਨੀਆਂ ਮਰਜ਼ੀ ਆ,
ਨਹੀਂ
In, in, <laughs> uh, when I was in Thailand, when you know, teacher is everything.
ਭਾਵੇਂ ਸ਼ਾਮਾਂ ਤੱਕ ਕਰਦੇ ਰਹੋ, ਸਾਨੂੰ ਕੀ।
Teacher, guru, ustaji is everything. It's your everything. Without teachers, you don't have any complete in your life. You know, your guideline also, there's no guideline in your life. When I was in when I, when I was in Thailand gym, when your student follow the teachers, when your teacher say, do this exercise, take this supplement, do this, we never ever questions why we have to take this supplement, why we have to do this exercise.
ਹੂੰ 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 faith, faith ਨਾ, faith.
We have faith and respect so much for the teacher.
ਹੂੰ
ਹੂੰ
That's why body improve.
ਮਨ
ਵਿਸ਼ਵਾਸ ਤੁਹਾਨੂੰ ਮੈਂ ਛੋੜਾ ਜਿਹਾ, ਜਿੰਨੀ ਕਿ ਮੈਨੂੰ ਸਮਝ ਲੱਗੀ, ਬਾਕੀ ਇਹ ਦੱਸਦਾ।
ਦੁਨੀਆ ਦੇ ਵਿੱਚ ਆਪਣੀ ਮਾਂ ਤੇ ਕਰ ਲਓ, ਭੈਣ ਤੇ ਕਰ ਲਓ, ਭਰਾ ਤੇ ਕਰ ਲਓ, ਚੇਲੇ ਤੇ ਕਰ ਲਓ, ਫੇਥ is the must. ਲੋਕੀ ਇੱਥੇ ਪਹਿਲਾਂ ਦੋ ਤਿੰਨ ਤਿੰਨ ਸਾਲ ਰੋਟੀਆਂ ਪਾਣੀਆਂ ਖਾ ਕੇ, ਲੂਣ ਖਾ ਕੇ, ਪਿਆਰ ਕਰਕੇ ਤੇ ਮੁੜ ਕੇ ਵਿਸ਼ਵਾਸ ਕਰਦੇ ਆ। ਸਭ ਤੋਂ ਪਹਿਲਾਂ ਫੇਥ, ਉਸ ਤੋਂ ਬਾਅਦ ਲਵ। ਇਸ ਕਰਕੇ ਉਹਦਾ ਕਹਿਣ ਦਾ ਮਤਲਬ ਇਹ ਆ ਵੀ ਇੱਥੇ ਕਿੰਤੂ ਪਿੰਤੂ ਜ਼ਿਆਦੀ ਆ, ਐਦਾਂ ਨਹੀਂ, ਉੱਦਾਂ ਨਹੀਂ, YouTube, Google, safari.
ਹੂੰ ਹੂੰ
ਉਹ ਕਹਿੰਦੇ ਵੀ ਜੇ ਉੱਥੇ ਵਰਕਆਊਟ ਕਰਦੇ ਨਾ ਤੇ ਤੁਹਾਡੇ ਟੀਚਰ ਤੇ ਉਹਨੇ ਤੁਹਾਨੂੰ ਕਹਿ ਦਿੱਤਾ, ਉਹਨਾਂ ਕਹਿਣਾ it's okay. ਤੇ ਤਾਂ ਹੀ ਉਹ ਲੋਕਾਂ ਦੇ ਵੇਖੋ ਐ ਪੂਰੇ ਫਿੱਟ ਆ, ਦੇਸ਼ ਪੂਰਾ ਤਰੱਕੀ ਤੇ ਆ।
ਹੂੰ
ਉਹਦਾ ਕਹਿਣ ਦਾ ਭਾਵ ਇਹ ਆ ਕਿ ਫੇਥ is the must, ਕਿ ਵਿਸ਼ਵਾਸ ਤੋਂ ਵੱਡੀ ਦੁਨੀਆ ਤੇ ਕੋਈ ਚੀਜ਼ ਨਹੀਂ ਹੈਗੀ।
ਹੂੰ
ਬਾਕੀ ਜੇ ਜਸਪ੍ਰੀਤ ਮੇਰਾ
ਆਹੀ ਕਿਹਾ ਸੀ ਮੇਰੇ ਖਿਆਲ ਨਾਲ।
ਇਹੀ ਕਿਹਾ ਵੀ ਟੀਚਰ ਜਿਹੜਾ ਹੈਗਾ ਆ, ਗੁਰੂ ਤੁਹਾਡਾ, ਸਾਰਾ ਕੁਝ ਤੁਹਾਡੇ ਵਾਸਤੇ ਉਹੀ ਹੈ।
ਮੈਂ ਯਾਰ ਤੁਹਾਨੂੰ ਪਹਿਲੇ ਦਿਨ ਹੀ ਮੈਨੂੰ ਯਾਰ ਸਾਲੀ ਅੰਗਰੇਜ਼ੀ ਬਹੁਤ ਆਈ ਨਹੀਂ ਮੈਨੂੰ, ਹਨਾ, ਸਮਝ ਮੈਨੂੰ ਸਾਰੀ ਆਉਂਦੀ ਆ,
ਆ ਗਈ ਆ।
ਹਾਂ, ਇਹੀ ਕਿਹਾ ਜੋ ਤੁਸੀਂ ਕਹਿ ਰਹੇ ਹੋ।
ਇੱਕ ਫਲੋ ਹੁੰਦਾ ਆ। ਜਸਪ੍ਰੀਤ ਮੇਰੇ ਤੋਂ ਘੱਟ ਅੰਗਰੇਜ਼ੀ ਨੂੰ ਸਮਝ ਆਉਂਦੀ ਸੀ ਤੇ ਬੋਲਦਾ ਵੀ ਨਹੀਂ, ਤੇ ਹੁਣ ਵੇਲੋ ਨਾਲ ਰਹਿ ਰਹਿ ਕੇ ਕਿੱਦਾਂ ਬੋਲਣ ਲੱਗ ਪਿਆ।
ਹੂੰ
ਕਈ ਲੋਕੀ ਵੇਖੋ ਆਈਲੈਟਸ ਦੀਆਂ ਕਲਾਸਾਂ ਲਾਉਂਦੇ ਆ, ਸਪੀਕਿੰਗ ਦੀਆਂ ਕਰਦੇ ਆ, ਜਿੰਨੀ ਦੇਰ ਤੱਕ ਮਾਹੌਲ ਨਹੀਂ ਨਾ ਹੈਗਾ ਤੁਹਾਡਾ ਫਲੋ, ਇੰਗਲਿਸ਼ ਇੱਕ ਇਹੋ ਜਿਹਾ ਫਲੋ ਹੈਗਾ ਕਿ ਭਾਵੇਂ ਅੱਧੇ ਵਰਡ ਖਾ ਜਾਓ, ਤੇ ਪੰਜਾਬੀ ਇੱਕ ਇਹੋ ਜਿਹਾ ਵਰਡ ਹੈਗਾ ਵੀ ਇੱਕ ਵਰਡ ਦੇ ਪਤਾ ਨਹੀਂ ਕਿੰਨੇ ਕੁ ਮੀਨਿੰਗ ਲਿਖ ਜਾਂਦੇ ਆ।
ਹੂੰ ਹੂੰ
ਇਹੋ ਕਿਹਾ ਠੀਕ ਆ,
ਹਾਂ, ਇਹੀ ਕਿਹਾ ਜੀ,
ਇਹੀ
ਚਲੋ ਠੀਕ ਆ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਹੋ, ਧੰਨਵਾਦ।
ਇਹੀ ਕਿਹਾ।
ਧੰਨਵਾਦ ਜੀ।
ਕਿੰਨਾ ਦਾ?
ਸਾਰਿਆਂ ਦਾ, ਸਾਰਿਆਂ ਦਾ ਧੰਨਵਾਦ।
ขอบคุณค่ะ
ਸਾਰਿਆਂ ਦਾ,
ਕਾਫੀ ਕਾ thank you ਹੋ ਗਿਆ ਨਾ।
ਧੰਨਵਾਦ ਜੀ ਸਾਰਿਆਂ ਦਾ ਧੰਨਵਾਦ।
ਸਾਰਿਆਂ ਦਾ ਧੰਨਵਾਦ। ਸਾਰੇ ਜਾਣੇ ਖੁਸ਼ ਰਹੋ।
ਸਾਰੇ ਜਾਣੇ ਖੁਸ਼ ਰਹੋ।
Thank you.
Thank you.
Channel ਵੇਖਦੇ ਰਹੋ, ਲਾਈਕ ਕਰਦੇ ਰਹੋ,
ਚੰਗਾ, ਖੁਸ਼ ਰਹੋ।
ਚੈਨਲ ਸਬਸਕ੍ਰਾਈਬ ਕਰੋ।
ਸਬਸਕ੍ਰਾਈਬ ਕਰ ਦਿਓ।
Subscribe channel do ਨਾ।
Okay, uh, please guys, don't forget to watch our video and subscribe, comment and share.
ਹੋ।
Thank you.